ਚੁਣ ਚੁਣ ਕੇ ਤੂੰ ਹੀਰੇ ਪੁੱਤਰ ਮਾਵਾਂ ਦੇ, ਚੁਣ ਚੁਣ ਕੇ ਤੂੰ ਹੀਰੇ ਪੁੱਤਰ ਮਾਵਾਂ ਦੇ, ਦੱਸ ਖਾਂ ਰੱਬਾ ਕਾਹਤੋਂ ਖੋਹੀ ਜਾਨਾ ਏਂ। ਸਿੱਧੂ, ਘੁੰਮਣ ਅਤੇ ਜਵੰਦੇ ਵਰਗੇ ਚੰਨ, ਸਿੱਧੂ, ਘੁੰਮਣ ਅਤੇ ਜਵੰਦੇ ਵਰਗੇ ਚੰਨ, ਕਾਹਤੋਂ ਬੱਦਲਾਂ ਹੇਠ ਲੁਕੋਈ ਜਾਨਾ ਏਂ। ਦੀਪ ਸਿੱਧੂ, ਸੰਦੀਪ ਜ਼ਖਮ ਹਾਲੇ ਤਾਜ਼ੇ ਨੇ, ਦੀਪ ਸਿੱਧੂ, ਸੰਦੀਪ ਜ਼ਖਮ ਹਾਲੇ ਤਾਜ਼ੇ ਨੇ, ਕਿਉਂ ਨਵਿਆਂ ਦੇ ਲਹੂ ਨਾਲ ਧੋਈ ਜਾਨਾ ਏਂ। ਹੱਸਦੇ ਵਸਦੇ ਘਰਾਂ ਦੇ ਬੂਹੇ ਉੱਤੇ ਕਿਉਂ ਨਿੱਤ ਹੀ ਤੇਲ ਗਮਾਂ ਦਾ ਚੋਈ ਜਾਨਾ ਏਂ। ਜੋਬਨ ਰੁੱਤੇ ਮੋਇਆਂ ਦਾ ਦੁੱਖ ਡਾਢਾ ਏ, ਜੋਬਨ ਰੁੱਤੇ ਮੋਇਆਂ ਦਾ ਦੁੱਖ ਡਾਢਾ ਏ, ਡਾਢਿਆ ਰੱਬਾ ਫਿਰ ਵੀ ਮੋਈ ਜਾਨਾ ਏਂ। ਚੁਣ ਚੁਣ ਕੇ ਤੂੰ ਹੀਰੇ ਪੁੱਤਰ ਮਾਵਾਂ ਦੇ, ਦੱਸ ਖਾਂ ਰੱਬਾ ਕਾਹਤੋਂ ਖੋਹੀ ਜਾਨਾ ਏਂ, ਦੱਸ ਖਾਂ ਰੱਬਾ ਕਾਹਤੋਂ ਖੋਹੀ ਜਾਨਾ ਏਂ।